ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ ਵਿੱਚ ਬਣਾਵਾਂਗੇ ਜੀ ਜਿਹੜਾ ਨਾਰੀਅਲ ਦਾ ਬਰਾਦਾ ਹੁੰਦਾ ਉਸ ਦੀ ਬਰਫੀ। ਤੇ ਸਭ ਤੋਂ ਪਹਿਲਾਂ ਆਪਾਂ ਪਾਣੀ ਰੱਖ ਲਿਆ ਗੈਸ ਦੇ ਉੱਪਰ। ਹੁਣ ਆਪਾਂ ਗੈਸ ਨੂੰ ਜਲਾਵਾਂਗੇ ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਆਇਲ ਜਾਂ ਵੀ ਆਪਾਂ ਦੇਸੀ ਘਿਓ ਕੁਝ ਵੀ ਆਪਾਂ ਵਰਤ ਸਕਦੇ ਹਾਂ, ਪਰ ਬਸ ਥੋੜਾ ਜਿਹਾ ਵਰਤਣਾ ਗਾ, ਜ਼ਿਆਦਾ ਨਹੀਂ ਲੈਣਾ। ਥੋੜਾ ਇਹਨੂੰ ਗਰਮ ਹੋਣ ਦਿਓ, ਫਿਰ ਆਪਾਂ ਨਾਰੀਅਲ ਦਾ ਬਰਾਦਾ ਇਸ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਭੁੰਨ ਲੈਣਾ ਗਾ। ਇੱਕ ਕੌਲੀ ਨਾਰੀਅਲ ਬਰਾਦੇ ਦੀ ਲੈਤੀ ਸੀ, ਪੌਣੀ ਕੁ ਕੌਲੀ। ਹੁਣ ਆਪਾਂ ਇਹ ਪਾਣੀ ਦੇ ਵਿੱਚ ਪਾ ਲਈ, ਕਿਉਂਕਿ ਤੇਲ ਹੋ ਗਿਆ ਸੀ ਆਪਣਾ ਜਿਹੜਾ ਜ਼ਿਆਦਾ ਗਰਮ ਹੋ ਗਿਆ ਸੀ, ਇਸ ਕਰਕੇ ਆਪਾਂ ਇਹਨੂੰ ਜ਼ਿਆਦਾ ਨਹੀਂ ਭੁੰਨਣਾ, ਹਲਕਾ ਜਿਹੀ ਬਰਾਊਨ ਹੀ ਕਰਨਾ ਗਾ। ਇਸੇ ਤਰ੍ਹਾਂ ਹੀ ਆਪਾਂ ਕੜਛੀ ਹਿਲਾਉਂਦੇ ਰਹਾਂਗੇ ਤਾਂ ਕਿ ਜਿਹੜਾ ਆਪਣਾ ਨਾਰੀਅਲ ਦਾ ਬਰਾਦਾ ਪਾਇਆ ਉਹ ਥੱਲੇ ਨਾ ਲੱਗੇ ਪਾਣੀ ਦੇ ਵਿੱਚ। ਲੋ ਜੀ, ਹਲਕਾ ਜਿਹਾ ਬਰਾਊਨ ਹੋ ਗਿਆ। ਹੁਣ ਆਪਾਂ ਗੈਸ ਕਰ ਦਿਆਂਗੇ ਬੰਦ ਤੇ ਫਿਰ ਅੱਗੇ ਦੀ ਵੀਡੀਓ 'ਚ ਤੁਹਾਨੂੰ ਦੱਸਦੇ ਹਾਂ ਇਸ ਦੇ ਵਿੱਚ ਹੋਰ ਕੀ ਕੀ ਚੀਜ਼ਾਂ ਐਡ ਕਰਨੀਆਂ ਨੇ, ਕਿਉਂਕਿ ਇਹਨੂੰ ਆਪਾਂ ਨਾਰੀਅਲ ਦੇ ਬਰਾਦੇ ਨੂੰ ਲੋ ਫਲੇਮ ਤੇ ਹੀ ਭੁੰਨਣਾ ਗਾ, ਕਿਉਂਕਿ ਇਹਨੂੰ ਜ਼ਿਆਦਾ ਸੇਕ ਨਹੀਂ ਲਵਾਉਣਾ, ਆਪਾਂ ਹਲਕਾ ਜਿਹਾ ਬਰਾਊਨ ਜਿਹਾ ਰੱਖਣਾ, ਇਸ ਤਰ੍ਹਾਂ ਦਾ ਕਲਰ ਰੱਖਣਾ ਗਾ। ਲਓ ਜੀ, ਆਪਾਂ ਕੜਾਹੀਆ ਰੱਖ ਦਿੱਤਾ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਚੀਨੀ ਪਾਵਾਂਗੇ, ਕਿਉਂਕਿ ਚੀਨੀ ਦੇ ਵਿੱਚ ਆਪਾਂ ਪਾਣੀ ਨਹੀਂ ਪਾਉਣਾ। ਇਸੇ ਤਰ੍ਹਾਂ ਹੀ ਚੀਨੀ ਨੂੰ ਰਹਿਣ ਦਿਓ 2-3 ਮਿੰਟ, ਫਿਰ ਇਹ ਆਪਣੇ ਆਪ ਮੈਲਟ ਹੋ ਜਾਵੇਗੀ ਜਦੋਂ, ਉਹ ਤੋਂ ਬਾਅਦ ਆਪਾਂ ਇਸ ਦੇ ਵਿੱਚ ਦੁੱਧ ਪਾਵਾਂਗੇ। ਆਪਾਂ ਜੀ ਅੱਧੀ ਕੁ ਕੌਲੀ ਚੀਨੀ ਦੀ ਲੈਤੀ ਆ, ਕੋਈ ਜ਼ਿਆਦਾ ਨਹੀਂ ਲੈਤੀ। ਇਸੇ ਤਰ੍ਹਾਂ ਹੀ ਚੀਨੀ ਨੂੰ ਆਪਾਂ ਰੱਖ ਦੇਣਾ ਗਾ 2-3 ਮਿੰਟ, ਜਦੋਂ ਤੱਕ ਇਹ ਪਿਘਲਦੀ ਨਹੀਂ ਹੈਗੀ। ਇਸੇ ਤਰ੍ਹਾਂ ਹੀ ਗੈਸ ਦੇ ਉੱਪਰ ਇਹ ਚੀਨੀ ਹੈ ਜਿਹੜੀ ਉਹ ਪਈ ਰਹੂਗੀ। ਇਹਦੇ ਵਿੱਚ ਬਿਲਕੁਲ ਵੀ ਆਪਾਂ ਪਾਣੀ ਨਹੀਂ ਐਡ ਕਰਨਾ। ਤੁਸੀਂ ਜਿਵੇਂ ਮਿੱਠਾ ਵੱਧ ਖਾਂਦੇ ਹੋ ਤਾਂ ਵੱਧ ਵੀ ਪਾ ਸਕਦੇ ਹੋ ਚੀਨੀ, ਘੱਟ ਖਾਂਦੇ ਹੋ ਤਾਂ ਇੱਦੋਂ ਵੀ ਘੱਟ ਕਰ ਸਕਦੇ ਹੋ। ਤੇ ਕਿਉਂਕਿ ਅਸੀਂ ਥੋੜ੍ਹਾ ਜਿਹਾ ਘੱਟ ਖਾਂਦੇ ਮਿੱਠਾ, ਤੇ ਤਾਂ ਕਰਕੇ ਵੀ ਚੀਨੀ ਆਪਾਂ ਘੱਟ ਲੈਤੀ ਹੈਗੀ। ਚੀਨੀ ਸੀ ਜਿਹੜੀ ਉਹ ਆਪਣੀ ਗਰਮ ਹੋਣ ਲੱਗ ਗਈ। ਇਸੇ ਤਰ੍ਹਾਂ ਹੀ ਇਹ ਪਾਣੀ ਜਿਹੜਾ ਚੀਨੀ ਦੇ ਵਿੱਚੋਂ ਉਹ ਆਪਦੀ ਆਪ ਨਿਕਲ ਜਾਵੇਗਾ ਬਾਹਰ, ਤਾਂ ਫਿਰ ਚਾਸ਼ਨੀ ਇਸ ਦੀ ਬਣ ਕੇ ਤਿਆਰ ਹੋ ਜੂਗੀ। ਹੁਣ ਆਪਾਂ ਇਸ ਨੂੰ ਹਿਲਾਉਣਾ, ਇਸੇ ਤਰ੍ਹਾਂ ਹੀ ਹਿਲਾਉਂਦੇ ਰਹਾਂਗੇ ਹੌਲੀ ਹੌਲੀ ਕਰਕੇ, ਤਾਂ ਕਿ ਜਿਹੜੀ ਚੀਨੀ ਆ ਉਹ ਹੇਠਾਂ ਨਾ ਲੱਗੇ।
ਉਹ ਚੀਨੀ ਸੀ ਜਿਹੜੀ ਉਹ ਆਪਣੀ ਪਿਘਲਣ ਲੱਗੀ, ਚਾਸ਼ਨੀ ਬਣਨੀ ਤਿਆਰ ਹੋ ਗਈ ਇਸ ਦੀ। ਥੋੜ੍ਹੀ ਜਿਹੀ ਹੋਰ ਸੇਕ ਲਵਾਵਾਂਗੇ, ਫਿਰ ਆਪਾਂ ਇਸ ਦੇ ਵਿੱਚ ਦੁੱਧ ਆ ਜਿਹੜਾ ਉਹ ਐਡ ਕਰ ਦਿਆਂਗੇ। ਇਸੇ ਤਰ੍ਹਾਂ ਹੀ ਚੀਨੀ ਨੂੰ ਆਪਾਂ ਹਿਲਾਉਂਦੇ ਰਹਿਣਾਗੇ ਤਾਂ ਕਿ ਇਹ ਹੇਠਾਂ ਨਾ ਲੱਗੇ ਕੜਾਹੀ ਦੇ। ਆਪਾਂ ਗੈਸ ਜੀ ਕਰ ਲਿਆ ਲੋ ਫਲੇਮ ਤੇ। ਹੁਣ ਆਪਾਂ ਇਸ ਦੇ ਵਿੱਚ ਇੱਕ ਕੱਪ ਜਿਹੜਾ ਦੁੱਧ ਦਾ ਪਾ ਦਿਆਂਗੇ। ਇਸ ਨੂੰ ਨਾਲ ਨਾਲ ਹਿਲਾਉਂਦੇ ਰਹਾਂਗੇ। ਹੁਣ ਆਪਾਂ ਜੀ ਦੁੱਧ ਦਾ ਜਿਹੜਾ ਪਾਇਆ ਹੋਇਆ ਉਹਨੂੰ ਇਸੇ ਤਰ੍ਹਾਂ ਹੀ ਆਪਾਂ ਹਿਲਾਉਂਦੇ ਰਹਾਂਗੇ। ਜਿਹੜੀ ਚੀਨੀ ਹੈਗੀ ਇਹ ਆਪਣੇ ਆਪ ਦੁੱਧ ਦੇ ਵਿੱਚ ਘੁਲਣ ਲੱਗ ਗਈ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਸਾਰੀ ਚੀਨੀ ਹੈ ਜਿਹੜੀ ਦੁੱਧ ਦੇ ਵਿੱਚ ਉਹ ਘੁਲ ਗਈ ਆ। ਜਿਹੜੀ ਚਾਸ਼ਨੀ ਆ ਉਹ ਆਪਣੀ ਬਣ ਕੇ ਹੋ ਜੂਗੀ ਤਿਆਰ। ਜਿਹਦੇ ਖੰਡ ਸੀ ਜਿਹੜੀ ਉਹ ਘੁਲ ਗਈ ਜੀ। ਇਹਨੂੰ ਜਿਹੜੀ ਚੀਨੀ ਸੀ ਜੀ ਉਹ ਬਿਲਕੁਲ ਘੁਲ ਗਈ ਹੈ। ਹੁਣ ਆਪਾਂ ਜਿਹੜਾ ਨਾਰੀਅਲ ਦਾ ਬਰਾਦਾ ਭੁੰਨਿਆ ਕੇ ਰੱਖਿਆ ਸੀਗਾ ਤੇ ਉਸ ਨੂੰ ਇਸ ਦੇ ਵਿੱਚ ਪਾ ਦਿਆਂਗੇ। ਫਿਰ ਆਪਾਂ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਦਿਆਂਗੇ, ਨਾਲ ਨਾਲ ਥੋੜ੍ਹਾ ਥੋੜ੍ਹਾ ਕਰਕੇ ਪਾਉਂਦੇ ਰਹਾਂਗੇ। ਲਓ ਜੀ, ਨਾਰੀਅਲ ਦਾ ਬਰਾਦਾ ਜਿਹੜਾ ਆਪਾਂ ਭੁੰਨਿਆ ਕੇ ਰੱਖਿਆ ਸੀ ਉਹ ਆਪਾਂ ਹੁਣ ਇਹਦੇ ਵਿੱਚ ਐਡ ਕਰ ਦਿੱਤਾ ਸਾਰਾ, ਤੇ ਜਿਹੜਾ ਦੁੱਧ ਪਾਇਆ ਸੀ ਉਹ ਵੀ ਸੋਖ ਗਿਆ। ਥੋੜ੍ਹਾ ਜਿਹਾ ਆਪਾਂ ਇਹਨੂੰ ਹੋਰ ਸੇਕ ਲਵਾਵਾਂਗੇ, ਫਿਰ ਆਪਾਂ ਇਸ ਦੀ ਮਨਪਸੰਦ ਦਾ ਚਾਹੇ ਮਠਾਈ ਵੀ ਬਰਫੀ ਬਣਾ ਸਕਦੇ ਹਾਂ, ਚਾਹੇ ਆਪਾਂ ਇਸ ਦੇ ਲੱਡੂ ਵੀ ਬਣਾ ਸਕਦੇ ਹਾਂ। ਜੋ ਵੀ ਤੁਹਾਨੂੰ ਚੰਗਾ ਲੱਗੇ ਤੁਸੀਂ ਉਹ ਚੀਜ਼ ਇਸ ਨੂੰ ਬਣਾ ਸਕਦੇ ਹੋ, ਕਿਉਂਕਿ ਇਸ ਦੇ ਵਿੱਚੋਂ ਪੂਰਾ ਜਿਹੜਾ ਦੁੱਧ ਹਜੇ ਵੀ ਪਾਣੀ ਦਿਸ ਰਿਹਾ ਹੈਗਾ। ਇਹਨੂੰ ਚੰਗੀ ਤਰ੍ਹਾਂ ਆਪਾਂ ਸੇਕ ਦੇ ਨਾਲ। ਆਹ ਦੇਖੋ ਜੀ, ਹੁਣ ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਡੋ ਸੀਗਾ ਉਹ ਬਣ ਕੇ ਹੋ ਗਿਆ ਤਿਆਰ। ਕੜਾਈ ਇਹਦੇ ਨਾਲ ਬਿਲਕੁਲ ਵੀ ਨਹੀਂ ਲੱਗਦਾ। ਇਸੇ ਤਰ੍ਹਾਂ ਦੇਖੋ, ਤੁਸੀਂ ਦੇਖ ਸਕਦੇ ਹੋ, ਵਧੀਆ ਇਹ ਇੱਕ ਡੋ ਦੀ ਤਰ੍ਹਾਂ ਹੋ ਗਿਆ ਤਿਆਰ ਬਣ ਕੇ। ਹੁਣ ਆਪਾਂ ਇਸ ਦਾ ਚਾਹੇ ਤੁਸੀਂ ਜੇਕਰ ਤੁਸੀਂ ਇਸ ਤਰ੍ਹਾਂ ਵੀ ਖਾਣਾ ਚਾਹੁੰਦੇ ਹੋ ਤਾਂ ਖਾ ਸਕਦੇ ਹੋ, ਤੇ ਜੇਕਰ ਤੁਸੀਂ ਲੱਡੂ ਬਣਾਉਣਾ ਚਾਹੁੰਦੇ ਹੋ ਉਹ ਵੀ ਬਣ ਜਾਣਗੇ। ਜਿਵੇਂ ਆਪਾਂ ਨੂੰ ਚੰਗਾ ਲੱਗਦਾ ਉਸੇ ਤਰ੍ਹਾਂ ਦੀ ਹੀ ਆਪਾਂ ਇਸ ਨੂੰ ਸ਼ੇਪ ਦੇ ਸਕਦੇ ਹਾਂ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੇ ਆਪਾਂ ਨੇ ਬਣ ਕੇ ਇਹ ਹੋ ਗਿਆ ਤਿਆਰ। ਹੁਣ ਆਪਾਂ ਗੈਸ ਕਰ ਦਿਆਂਗੇ ਬੰਦ ਤੇ ਹੁਣ ਆਪਾਂ ਇਸ ਨੂੰ ਇੱਕ ਤਰ੍ਹਾਂ ਪਲੇਟ ਦੇ ਵਿੱਚ ਕੱਢ ਲਾਂਗੇ।
ਲਓ ਜੀ, ਆਪਾਂ ਹੁਣ ਇਹਨੂੰ ਇਸ ਨੂੰ ਪਲੇਟ ਦੇ ਵਿੱਚ ਕੱਢ ਲੈਤਾ। ਜਿਵੇਂ ਤੁਹਾਡਾ ਚਿੱਤ ਮੰਨੇ ਉਸੇ ਤਰ੍ਹਾਂ ਹੀ ਤੁਸੀਂ ਇਸ ਨੂੰ ਖਾ ਸਕਦੇ ਹੋ। ਜੇਕਰ ਜਿਵੇਂ ਆਪਾਂ ਹਲਵਾ ਬਣਾਉਂਦੇ ਨੇ ਗਾਜਰ ਦਾ, ਇਸ ਤਰ੍ਹਾਂ ਵੀ ਇਸ ਨੂੰ ਖਾ ਸਕਦੇ ਹਾਂ ਅਤੇ ਬਰਫੀ ਦੀ ਸ਼ੇਪ ਵੀ ਦੇ ਸਕਦੇ ਹਾਂ, ਲੱਡੂ ਵੀ ਬਣਾ ਸਕਦੇ ਹਾਂ ਇਸ ਦਾ। ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਿਆ ਅਤੇ ਬਿਲਕੁਲ ਵੀ ਪਲੇਟ ਦੇ ਨਾਲ ਨਹੀਂ ਲੱਗਦਾ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਠੰਡਾ ਹੋਣ ਤੋਂ ਬਾਅਦ ਥੋੜ੍ਹੇ ਜਿਹੇ ਲੱਡੂ ਬਣਾਵਾਂਗੇ ਇਸਦੇ। ਇਹ ਥੋੜ੍ਹਾ ਜਿਹਾ ਡੋ ਆ ਜਿਹੜਾ ਆਪਣਾ ਉਹ ਗਰਮ ਆ। ਲਓ ਜੀ, ਆਪਣਾ ਡੋ ਸੀਗਾ ਜਿਹੜਾ ਠੰਡਾ ਹੋ ਗਿਆ। ਇਸੇ ਤਰ੍ਹਾਂ ਦੇ ਆਪਾਂ ਜਿਹੜੇ ਆ ਉਹ ਲੱਡੂ ਕਰ ਲਾਂਗੇ। ਤੁਸੀਂ ਕੋਈ ਵੀ ਇਸ ਨੂੰ ਸ਼ੇਪ ਦੇ ਸਕਦੇ ਹੋ, ਜਿਵੇਂ ਪੇੜੇ ਦੀ ਤਰ੍ਹਾਂ ਦੇ ਸਕਦੇ ਹੋ, ਲੱਡੂ ਵੀ ਵੱਟ ਸਕਦੇ ਹੋ ਇਸਦੇ। ਸਾਰੇ ਆਪਾਂ ਇਸੇ ਤਰ੍ਹਾਂ ਹੀ ਬਣਾ ਲੈਣੇ ਆ। ਲਓ ਜੀ, ਆਪਾਂ ਜਿਹੜੇ ਲੱਡੂ ਸੀ ਉਹ ਨਾਰੀਅਲ ਦਾ ਬਰਾਦਾ ਜਿਹੜਾ ਆਪਾਂ ਉਹਦੇ ਵਿੱਚ ਇਸ ਤਰ੍ਹਾਂ ਲਗਾ ਦੇਣਾ ਤਾਂ ਕਿ ਜਿਹੜਾ ਲੱਡੂਆਂ ਦਾ ਸਵਾਦ ਹੋਰ ਵੀ ਵੱਧ ਜਾਵੇ। ਆਪਣੇ ਲੱਡੂ ਬਣ ਕੇ ਹੋ ਗਏ ਨੇ ਤਿਆਰ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜੀ ਕੋਈ ਰੈਸਪੀ ਲੈ ਕੇ। ਧੰਨਵਾਦ ਜੀ।